ਮੇਲੇ ਦੇ ਵਿੱਚ ਕਈ ਤਰ੍ਹਾਂ ਦੇ ਲੱਕੜ ਦੇ ਵੀ ਜਿਹੜੇ ਸਿਸਟਮ ਬਣਾਏ ਹੋਏ ਆ, ਉਹ ਵੀ ਦੇਖਣ ਨੂੰ ਮਿਲਣਗੇ ਤੁਹਾਨੂੰ, ਕਿਉਂਕਿ ਮੇਲਾ ਇੱਕ ਬੜਾ ਭਰਪੂਰ ਹੈ। ਪਾਤੜਾਂ ਦੇ ਵਿੱਚ ਪਹਿਲੀ ਵਾਰੀ ਲੱਗਿਆ ਇਹ ਮੇਲੇ ਦੇ ਵਿੱਚ ਅੱਜ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕਿ ਇਹ ਸਿਸਟਮ ਦੇਖਣ ਨੂੰ ਤੁਹਾਨੂੰ ਮਿਲਣਗੇ, ਬਹੁਤ ਆਨੰਦ ਆਊਗਾ। ਔਰ ਦੇਖਦੇ ਹਾਂ ਅਸੀਂ ਅੱਗੇ ਵੀ ਹੋਰ ਕੀ ਕੁਛ ਹੈ, ਕਿੱਦਾਂ ਦੇ ਇਹਨਾਂ ਦੇ ਸਾਧਨ ਹੈ ਜਿਹੜੇ ਕਿ ਮੇਲੇ ਦੇ ਵਿੱਚ ਲੱਕੜ ਦੇ ਜਿਹੜੇ ਸਿਸਟਮ ਬਣਾਏ ਗਏ ਨੇ, ਔਰ ਇਹ ਤੁਹਾਨੂੰ ਪਹਿਲੀ ਵਾਰੀ ਦੇਖਣ ਨੂੰ ਮਿਲਣਗੇ। ਮੇਲੇ ਦੇ ਵਿੱਚ ਕਿਸ ਤਰ੍ਹਾਂ ਦੇ ਦੇਖੋ ਝੂਲੇ, ਜਿਹੜੇ ਕਿ ਇਹ ਇੱਕ ਝੂਲਾ ਘੁੰਮ ਰਿਹਾ, ਜਿਸ ਤਰ੍ਹਾਂ ਕਿ ਇਹ ਸਾਹਨ ਹੈ, ਇਹ ਵੀ ਇੱਕ ਬਹੁਤ ਜ਼ਿਆਦਾ ਪ੍ਰਤੱਖ ਨਜ਼ਾਰਾ ਦੇਖਣ ਨੂੰ ਮਿਲ ਰਿਹਾ, ਕਿਉਂਕਿ ਅਸੀਂ ਆਪਣੇ ਦਰਸ਼ਕਾਂ ਨੂੰ ਹੋਰ ਵੀ ਦਿਖਾਵਾਂਗੇ। ਬਹੁਤ ਕੁਛ ਹੈ ਇੱਥੇ ਮੇਲੇ ਦੇ ਵਿੱਚ, ਔਰ ਕੱਲੀ ਕੱਲੀ ਆਈਟਮ ਬਾਰੇ ਅਸੀਂ ਸਾਰੇ ਦਰਸ਼ਕਾਂ ਨੂੰ ਚਾਨਣਾ ਪਾਵਾਂਗੇ, ਕਿਉਂਕਿ ਮੇਲੇ ਦੇ ਵਿੱਚ ਭੀੜ ਬਹੁਤ ਜ਼ਿਆਦਾ ਹੈ ਅੱਜ। ਔਰ ਖਾਲੀ ਵੀ ਘੁਮਾ ਕੇ ਦਿਖਾ ਰਿਹਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਘੁੰਮਦੇ ਆ ਇਹ। ਇੱਕ ਪ੍ਰਤੱਖ ਨਜ਼ਾਰਾ ਤੁਸੀਂ ਦੇਖੋਗੇ, ਇੰਨਾ ਵੱਡਾ ਝੂਲਾ ਹੈ ਜਿਹੜਾ ਕਿ ਘੁੰਮ ਰਿਹਾ, ਔਰ ਇੱਥੇ ਜਿਹੜੇ ਲੋਕ ਦੇਖਣ ਵਾਲੇ ਵੀ, ਔਰ ਮਹਿਫਿਲ ਬੜੀ ਵੱਡੀ ਜੰਮੂਗੀ, ਕਿਉਂਕਿ ਇਹ ਝੂਲੇ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਪ੍ਰਤੱਖ ਨਜ਼ਾਰਾ ਦੇਖਣ ਨੂੰ ਮਿਲੂਗਾ ਕਿ ਬਹੁਤ ਵੱਡਾ ਝੂਲਾ ਹੈ। ਛੋਟੇ ਬੱਚਿਆਂ ਵਾਸਤੇ ਇਹ ਇੱਕ ਬਹੁਤ ਵਧੀਆ ਖੇਡ ਦਾ ਕੇਂਦਰ ਦਿਖਾਇਆ ਗਿਆ ਹੈ। ਇਹ ਅੱਜ ਦੇ ਮੇਲੇ ਦੇ ਵਿੱਚ ਜਿਹੜਾ ਕਿ ਮੰਡੀ ਦੇ ਵਿੱਚ ਬਾਰਾਂ ਕਿੱਲਿਆਂ ਵਾਲੀ ਮੰਡੀ ਦੇ ਵਿੱਚ ਮੇਲਾ ਲੱਗਿਆ ਹੋਇਆ, ਬਹੁਤ ਵੱਡਾ ਇੱਕ ਮੇਲਾ ਹੈ, ਔਰ ਵੱਖ-ਵੱਖ ਤਰ੍ਹਾਂ ਦੇ ਇਹਦੇ ਵਿੱਚ ਪ੍ਰਤੱਖ ਦੇਖਣ ਨੂੰ ਮਿਲਦਾ ਹੈ ਕਿੱਦਾਂ ਦਾ ਨਜ਼ਾਰਾ ਹੈ। ਔਰ ਅਸੀਂ ਤੁਹਾਨੂੰ ਹੋਰ ਅੱਗੇ ਵੀ ਦਿਖਾਵਾਂਗੇ ਕਿ ਇਸ ਤਰ੍ਹਾਂ ਦੇ ਪ੍ਰਤੱਖ ਨਜ਼ਾਰੇ ਝੂਲੇ ਦੇ ਕਿਸ ਤਰ੍ਹਾਂ ਛੋਟੇ ਬੱਚਿਆਂ ਵਾਸਤੇ ਕਿੰਨਾ ਵਧੀਆ ਜੰਗ ਇੱਕ ਮਾਹੌਲ ਬਣਾਇਆ ਹੋਇਆ ਹੈ, ਕਿਉਂਕਿ ਇੱਥੇ ਬੱਚੇ ਛੋਟੇ ਜਿਹੜੇ ਦੇਖਣਗੇ ਆ ਕੇ ਤਰ੍ਹਾਂ ਤਰ੍ਹਾਂ ਦੀਆਂ ਮੱਛੀਆਂ ਦੇ ਜਿਹੜੇ ਇੱਥੇ ਦੇਖੋ, ਦੇਖਣ ਵਾਲੀ ਗੱਲ ਹੈ ਕਿ ਮੱਛੀਆਂ ਦਾ ਕਿਸ ਤਰ੍ਹਾਂ ਦਾ ਪ੍ਰੋਸੈਸ ਹੈ, ਔਰ ਹਰ ਇੱਕ ਤਰ੍ਹਾਂ ਦੀ ਮੱਛੀ ਹੈ ਇੱਥੇ ਜਿਹੜੀ ਕਿ ਇਸ ਮੇਲੇ ਦੇ ਵਿੱਚ ਦਿਖਾਈ ਗਈ ਆ। ਔਰ ਤੁਹਾਨੂੰ ਅੱਗੇ ਵੀ ਹੋਰ ਅਸੀਂ ਇਹਨਾਂ ਦਿਖਾਵਾਂਗੇ ਕਿਸ ਤਰ੍ਹਾਂ ਦੇ ਨਜ਼ਾਰੇ, ਜਿਹੜੀਆਂ ਕਿ ਵੱਖ-ਵੱਖ ਪ੍ਰਕਾਰ ਦੀਆਂ ਮੱਛੀਆਂ ਇਹ ਚਿੱਟੇ ਰੰਗ ਦੀਆਂ ਹੈ। ਇਸ ਮੇਲੇ ਦੇ ਵਿੱਚ ਬਹੁਤ ਵਧੀਆ ਨਜ਼ਾਰੇਦਾਰ ਇੱਕ ਜਿਵੇਂ ਕਿ ਇਹ ਖਰਗੋਸ਼ ਨੇ, ਇਹ ਵੀ ਇੱਕ ਬਹੁਤ ਵਧੀਆ ਪ੍ਰਤੱਖ ਨਜ਼ਾਰਾ ਦੇਖਣ ਨੂੰ ਤੁਹਾਨੂੰ ਮਿਲੂਗਾ, ਕਿਉਂਕਿ ਇਹ ਖਰਗੋਸ਼ ਵੱਖ-ਵੱਖ ਤਰ੍ਹਾਂ ਦੇ ਪੰਛੀ ਇਸ ਮੇਲੇ ਦੇ ਵਿੱਚ ਦੇਖਣ ਨੂੰ ਮਿਲਣਗੇ। ਇਹ ਚਿੜੀਆਂ ਜਿਵੇਂ ਮੇਲੇ ਦੇ ਵਿੱਚ ਸਜਾਈਆਂ ਹੋਈਆਂ ਨੇ, ਔਰ ਚਿੜੀਆਂ ਵੀ ਇੱਕ ਮਨੋਰੰਜਨ ਦਾ ਘਰ ਹਨ। ਵੱਖ-ਵੱਖ ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ ਪੰਛੀ ਪੰਛੀ ਕਿਸ ਤਰ੍ਹਾਂ ਦੇਖੋ, ਇਹ ਦੇਖਣ ਵਾਲੀ ਗੱਲ ਹੈ ਕਿ ਪੰਛੀਆਂ ਦਾ ਕਿੱਦਾਂ ਚਹਿਲ ਪਹਿਲ ਹੋ ਰਹੀ ਆ। ਔਰ ਮੇਲੇ ਦੇ ਵਿੱਚ ਜਿਹੜੇ ਕਿ ਕਬੂਤਰ ਵੀ ਕਈ ਤਰ੍ਹਾਂ ਦੇ ਪੰਛੀ ਨੇ, ਵੱਖ-ਵੱਖ ਜਾਤੀਆਂ ਦੇ ਇਹ ਪੰਛੀ ਜਿਹੜੇ ਇੱਥੇ ਮੇਲੇ 'ਚ ਤੁਹਾਨੂੰ ਆਮ ਨਜ਼ਰ ਆਉਣਗੇ। ਔਰ ਮੇਲਾ ਦੇਖੋਗੇ ਤਾਂ ਸਾਰੇ ਬੱਚਿਆਂ ਵਾਸਤੇ ਇੱਕ ਮਨੋਰੰਜਨ ਦਾ ਕਾਰਨ ਬਹੁਤ ਵੱਡਾ ਵਧੀਆ ਵਧੀਆ ਟੌਪਿਕ ਇੱਕ ਦੇਖਣ ਨੂੰ ਮਿਲੇਗਾ, ਕਿਉਂਕਿ ਇੱਥੇ ਆਣ ਕੇ ਹਰ ਇੱਕ ਜਿਹੜਾ ਕਿ ਸੰਤੁਸ਼ਟੀ ਹੁੰਦੀ ਆ। ਔਰ ਮੇਲੇ ਦੇ ਵਿੱਚ ਕਈ ਵਾਰੀ ਇੱਥੇ ਪਾਤੜਾਂ ਦੇ ਵਿੱਚ ਮੇਲੇ ਲੱਗੇ, ਪਰ ਇਸ ਤਰ੍ਹਾਂ ਦਾ ਮੇਲਾ ਕਦੇ ਪਹਿਲਾਂ ਦੇਖਣ ਨੂੰ ਨਹੀਂ ਮਿਲਿਆ। ਹੁਣ ਤੁਹਾਨੂੰ ਅਸੀਂ ਇਹਦਾ ਪ੍ਰਤੱਖ ਨਜ਼ਾਰਾ ਅੱਜ ਦੀ ਇਸ ਨਿਊਜ਼ ਦੇ ਵਿੱਚ ਦਿਖਾਵਾਂਗੇ। ਜਿਹੜੀ ਨਿਊਜ਼ ਦੇ ਵਿੱਚ ਅੱਜ ਤੁਹਾਨੂੰ ਦੇਖਣ ਨੂੰ ਮਿਲੇਗਾ ਉਸ ਤਰ੍ਹਾਂ ਦਾ ਮੇਲਾ ਕੁਛ। ਇਸ ਤੋਂ ਇਲਾਵਾ ਅਸੀਂ ਦੇਖਣ ਨੂੰ ਦੇਖੋ ਪਾਣੀ, ਜਿਸ ਤਰ੍ਹਾਂ ਪਾਣੀ ਝਿਲਮਿਲ ਕਰ ਰਿਹਾ ਹੈ ਰਸਤੇ ਦੇ ਵਿੱਚ, ਮੱਛੀਆਂ ਕਿੰਨੀਆਂ ਵੱਡੀਆਂ ਮੱਛੀਆਂ ਹੈ, ਵੱਡੀਆਂ ਵੱਡੀਆਂ ਮੱਛੀਆਂ ਹੈ ਰਸਤੇ ਦੇ ਵਿੱਚ ਜਿਹੜੀਆਂ ਤੁਹਾਨੂੰ ਆਉਣਗੀਆਂ ਔਰ ਇੱਥੋਂ ਤੁਸੀਂ ਲੰਘ ਕੇ ਜਾਣਾ ਹੋਵੇਗਾ। ਔਰ ਇਹ ਇੱਕ ਬਹੁਤ ਜ਼ਿਆਦਾ ਵਧੀਆ ਦਿੱਖ ਦਾ ਕੇਂਦਰ ਬਣਿਆ ਹੋਇਆ ਹੈ, ਕਿਉਂਕਿ ਇਹ ਮੇਲੇ ਦੇ ਜਿਹੜੇ ਕਿ ਮੇਲੇ ਦਾ ਪ੍ਰਤੱਖ ਨਜ਼ਾਰਾ ਤੁਹਾਨੂੰ ਅਸੀਂ ਪਲ ਪਲ ਦੀ ਖਬਰ ਆਉਣ ਵਾਲੇ ਸਮੇਂ ਵੀ ਦਿੰਦੇ ਰਹਾਂਗੇ। ਪਰ ਅੱਜ ਦਾ ਵੀ ਤੁਹਾਨੂੰ ਜਿਹੜਾ ਮੇਲੇ ਦਾ ਇਹ ਜਿਵੇਂ ਕਿ ਕਿਸ਼ਤੀਆਂ ਚਲਾਉਣ ਵਾਸਤੇ ਇੱਥੇ ਵਾਟਰ ਵਾਟਰ ਸਰੋਵਰ ਹੈ ਬਣਿਆ ਹੋਇਆ, ਸਰੋਵਰ ਦੇ ਵਿੱਚ ਕਿਸ਼ਤੀਆਂ ਚੱਲਦੀਆਂ ਹਨ। ਪਰ ਇਹ ਵੀ ਬਹੁਤ ਇੱਕ ਨਜ਼ਾਰੇਦਾਰ ਗੱਲਬਾਤ ਹੈ। ਇਹ ਇਸ ਦੇ ਵਿੱਚ ਕਿਸ਼ਤੀਆਂ ਚਲਾ ਕੇ ਬੱਚਿਆਂ ਨੂੰ ਦਿਖਾਈਆਂ ਜਾਣਗੀਆਂ, ਕਿ ਬੱਚੇ ਇਹਦੇ ਵਿੱਚ ਖੇਡ ਸਕਦੇ ਆ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਿਸ਼ਤੀ ਦੇ ਵਿੱਚ ਪ੍ਰੋਬਲਮ ਨਹੀਂ ਆਉਂਦੀ। ਪਰ ਅਸੀਂ ਮੇਲੇ ਦੇ ਵਿੱਚ ਕੁਝ ਬੱਚੇ ਵੀ ਲੈ ਕੇ ਆਏ ਆ, ਕਿਉਂਕਿ ਪਰਿਵਾਰਾਂ ਸਮੇਤ ਆਏ ਹੋਏ ਇੱਥੇ ਮੇਲੇ ਦੇ ਵਿੱਚ। ਮੈਡਮ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਜਿਹੜਾ ਅੱਜ ਮੇਲਾ ਹੈ ਔਰ ਤੁਸੀਂ ਬੱਚੇ ਸਮੇਤ ਆਏ ਹੋ, ਤੁਹਾਡਾ ਪਰਿਵਾਰ ਹੈ ਨਾਲ, ਹਸਬੈਂਡ ਵੀ ਹੋਣਗੇ? ਹਾਂਜੀ ਮੈਡਮ, ਕਿਹੜਾ ਪਿੰਡ ਹੈ ਜੀ ਤੁਹਾਡਾ? ਤੁਸੀਂ ਅੱਜ ਮੇਲੇ ਤੇ ਪਹੁੰਚੇ ਹੋ, ਕਿਸ ਤਰ੍ਹਾਂ ਦਾ?
ਮੈਂ ਪਾਤੜਾਂ ਸ਼ਹਿਰ ਦੀ ਰਹਿਣ ਵਾਲੀ ਹਾਂ, ਮੇਰਾ ਨਾਮ ਕਾਜਲ ਹੈਗਾ ਅਤੇ ਇੱਥੇ ਮਤਲਬ ਕਿ ਪਹਿਲੀ ਵਾਰ ਆਪਣੇ ਇੱਥੇ ਪਾਤੜਾਂ ਵਿੱਚ ਮੇਲਾ ਲੱਗਿਆ ਹੈਗਾ, ਜੋ ਬਹੁਤ ਹੀ ਵਧੀਆ ਮਤਲਬ ਕਿ ਤਰੀਕੇ ਨਾਲ ਇੱਥੇ ਲਗਾਇਆ ਗਿਆ ਹੈਗਾ। ਇੱਥੇ ਤਰ੍ਹਾਂ ਤਰ੍ਹਾਂ ਦੀਆਂ ਸਟੋਲਾਂ ਲੱਗੀਆਂ ਹੋਈਆਂ ਨੇ, ਬੱਚਿਆਂ ਲਈ ਕਾਫੀ ਪ੍ਰਬੰਧ ਕੀਤਾ ਗਿਆ ਹੈਗਾ ਅਤੇ ਮਤਲਬ ਕਿ ਇੱਥੇ ਕਰੋਕਰੀ ਦਾ ਸਮਾਨ, ਜਿਵੇਂ ਕਿ ਚੀਨੀ ਦੇ ਬਰਤਨ ਹੋ ਗਏ, ਲੱਕੜ ਦਾ ਸਮਾਨ ਇੱਥੇ ਬਹੁਤ ਹੀ ਵਧੀਆ ਢੰਗ ਨਾਲ ਇੱਥੇ ਮਤਲਬ ਕਿ ਸਜਾਇਆ ਗਿਆ ਹੈਗਾ। ਅਸੀਂ ਬੱਚੇ ਦੇ ਨਾਲ ਅੱਜ ਅਸੀਂ ਇੱਥੇ ਦੇਖਣ ਆਏ ਹਾਂ ਪਾਤੜਾਂ ਦੇ ਵਿੱਚ। ਮਤਲਬ ਕਿ ਹੋਰ ਵੀ ਸਾਡੇ ਪਰਿਵਾਰ ਵਿੱਚ ਮਤਲਬ ਕਿ ਕਈ ਲੋਕ ਆ ਰਹੇ ਨੇ ਦੇਖਣ ਲਈ। ਮੈਂ ਚਾਹੁੰਦੀ ਹਾਂ ਵੀ ਤੁਸੀਂ ਵੀ ਸਾਰੇ ਆ ਕੇ ਇੱਥੇ ਆ ਕੇ ਮਨੋਰੰਜਨ ਕਰੋ ਆਪਣਾ ਨਾ, ਵੱਖ ਵੱਖ ਚੀਜ਼ਾਂ ਦੇਖੋ, ਜਿਵੇਂ ਕਿ ਝੂਲੇ ਹੋ ਗਏ, ਫਿਸ਼ ਫਿਸ਼ ਦਾ ਹੋ ਗਿਆ, ਇੱਥੇ ਮਤਲਬ ਕਿ ਭੂਤ ਬੰਗਲਾ ਹੋ ਗਿਆ, ਟ੍ਰੇਨ ਵਗੈਰਾ ਹੋ ਗਈ। ਆਪਣੇ ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ਜ਼ਰੂਰ ਪਹੁੰਚਣ। ਸਤਾਰਾਂ ਸੈਕਟਰ ਵਿੱਚ ਸਾਡਾ ਇਹ ਮਤਲਬ ਕਿ ਉਹ ਲੱਗਿਆ ਹੋਇਆ ਹੈਗਾ ਮੇਲਾ, ਠੀਕ ਹੈ।
ਹਾਂਜੀ ਮੈਡਮ।
ਇਹ ਮੇਲਾ ਸਾਨੂੰ ਮਤਲਬ ਕਿ ਪਾਤੜਾਂ ਵਿੱਚ ਇਹ ਮੇਲਾ ਲੱਗਿਆ ਹੋਇਆ ਹੈਗਾ, ਸਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ ਇੱਥੇ ਆ ਕੇ। ਅਸੀਂ ਬੱਚਿਆਂ ਦੇ ਨਾਲ ਇੱਥੇ ਮੇਲਾ ਦੇਖਣ ਆਏ ਹੈਗੇ ਅਤੇ ਮਤਲਬ ਕਿ ਹੋਰ ਵੀ ਸਾਡੇ ਪਰਿਵਾਰ ਆਏਗਾ ਹਾਲੇ ਮੇਲਾ ਦੇਖਣ। ਮਤਲਬ ਕਿ ਇੱਥੇ ਤਰ੍ਹਾਂ ਤਰ੍ਹਾਂ ਦੇ ਝੂਲੇ ਵਗੈਰਾ ਜੋ ਲੱਗੇ ਹੋਏ ਨੇ, ਸਟੋਲਸ ਲੱਗੀਆਂ ਹੋਈਆਂ ਨੇ, ਮਤਲਬ ਕਿ ਇੱਥੇ ਖਾਣ ਪੀਣ ਨੂੰ ਵਧੀਆ ਸਿਸਟਮ ਕੀਤਾ ਹੋਇਆ ਹੈਗਾ। ਪਾਤੜਾਂ ਦੇ ਵਿੱਚ ਇਹ ਪਹਿਲੀ ਵਾਰੀ ਲੱਗਿਆ ਹੈਗਾ ਮੇਲਾ।
ਪੰਜ ਕਿੱਲਿਆਂ ਵਾਲੀ ਮੰਡੀ ਦੇ ਵਿੱਚ ਮੇਲਾ ਲੱਗਿਆ ਹੈ, ਕਾਫੀ ਜ਼ਿਆਦਾ ਭਰਪੂਰ ਮੇਲੇ ਦੇ ਵਿੱਚ ਰੌਣਕ ਹੈ ਔਰ ਵੱਖ-ਵੱਖ ਤਰ੍ਹਾਂ ਦੇ ਝੂਲੇ ਵੀ ਲੱਗੇ ਹੋਏ ਆ, ਕਿਉਂਕਿ ਬੱਚਿਆਂ ਵਾਸਤੇ, ਖੇਡਾਂ ਵਾਸਤੇ ਕਈ ਕਈ ਤਰ੍ਹਾਂ ਦੇ ਇੱਥੇ ਪ੍ਰਬੰਧ ਇਹਨਾਂ ਨੇ ਕੀਤੇ ਹੋਏ ਆ ਔਰ ਇਹ ਇੱਥੇ ਮੇਲੇ ਦੇ ਵਿੱਚ ਕਾਫੀ ਜ਼ਿਆਦਾ ਰੌਣਕ ਹੈ। ਮੇਲੇ ਦੇ ਵਿੱਚ ਕਈ ਤਰ੍ਹਾਂ ਦੇ ਤੁਹਾਨੂੰ ਖਾਣ ਪੀਣ ਦੇ ਪਕਵਾਨ ਵੀ ਮਿਲਣਗੇ। ਅਸੀਂ ਗੱਲ ਕਰਦੇ ਹਾਂ ਕੁਛ ਇੱਥੇ ਜਿਹੜੇ ਪਹੁੰਚੇ ਹੋਏ ਨੇ ਮੇਲੇ ਦੇ ਵਿੱਚ ਔਰ ਕਿਸ ਤਰ੍ਹਾਂ ਦੇ ਇੱਥੇ ਮੇਲੇ ਦੇ ਲੱਗਦੇ ਤੁਹਾਨੂੰ ਪ੍ਰਬੰਧ ਔਰ ਜਿਹੜੇ ਕਿ ਕਿਸ ਤਰ੍ਹਾਂ ਲੋਕ ਜਿਹੜੇ ਇੱਥੇ ਕਾਫੀ ਜ਼ਿਆਦਾ ਹੁੰਮ ਹੁਮਾ ਕੇ ਆ ਰਹੇ। ਅੱਜ ਪਹਿਲਾ ਦਿਨ ਸੀਗਾ ਔਰ ਇੱਥੇ ਜਿਹੜਾ ਕਿ ਇਸ ਜਗ੍ਹਾ 'ਤੇ ਭੀੜ ਕਾਫੀ ਜ਼ਿਆਦਾ ਲੱਗੀ ਹੋਈ ਆ, ਕਿਉਂਕਿ ਮੇਲਾ ਪਾਤੜਾਂ ਦੇ ਵਿੱਚ ਬਹੁਤ ਘੱਟ ਲੱਗਦੇ ਆ, ਐਤਕੀ ਕਾਫੀ ਲੰਮੇ ਸਮੇਂ ਬਾਅਦ ਲੱਗਿਆ ਹੈ। ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਔਰ ਕਿਸ ਤਰ੍ਹਾਂ ਦਾ ਤੁਹਾਨੂੰ ਮਹਿਸੂਸ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਨਿਊਜ਼ ਟਵੰਟੀ ਪੰਜਾਬ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ, ਜਿਹੜਾ ਕਿ ਤੁਸੀਂ ਮੇਲੇ ਦੀ ਕਵਰਿੰਗ ਕਰਨ ਆਏ ਹੋ ਅਤੇ ਸਾਨੂੰ ਬਹੁਤ ਵਧੀਆ ਦੇਖਣ ਨੂੰ ਮਿਲ ਰਿਹਾ। ਪਹਿਲੀ ਵਾਰ ਫਿਸ਼ ਟਰਮੀਨਲ, ਜਿਹੜਾ ਕਿ ਦੁਬਈ ਦਾ ਕੰਸੈਪਟ ਹੈ, ਇਹ ਪਹਿਲੀ ਵਾਰ ਪਾਤੜਾਂ ਦੇ ਵਿੱਚ ਲੱਗਿਆ ਜੀ। ਪਾਤੜਾਂ ਕੀ, ਮੈਂ ਤਾਂ ਪੰਜਾਬ 'ਚ ਪਹਿਲੀ ਵਾਰ ਦੇਖਿਆ ਅਤੇ ਘੱਟੋ ਘੱਟ ਪੰਜਾਹ ਤਰ੍ਹਾਂ ਦੀਆਂ ਮੱਛੀਆਂ, ਪੰਛੀ, ਮਿੰਨੀ ਚਿੜੀਆ ਘਰ, ਅੰਦਰ ਹੋਰ ਸਾਰੇ ਤਰ੍ਹਾਂ ਦੇ ਜਾਨਵਰ ਦੇਖਣ ਨੂੰ ਮਿਲ ਰਹੇ ਨੇ ਅਤੇ ਦੁਕਾਨਾਂ ਬਹੁਤ ਵਧੀਆ, ਝੂਲੇ, ਅਤੇ ਸਾਨੂੰ ਬਹੁਤ ਆਨੰਦ ਆ ਰਿਹਾ ਬੱਚਿਆਂ ਨੂੰ ਦੇਖ ਕੇ। ਅਤੇ ਅਸੀਂ ਵੀ ਅੱਜ ਪਹਿਲੀ ਵਾਰ ਆਏ ਹਾਂ ਅਤੇ ਅਸੀਂ ਵੀ ਆਪਣੀ ਫੈਮਿਲੀ ਨੂੰ ਲੈ ਕੇ ਆਵਾਂਗੇ ਜੀ। ਬਹੁਤ ਮਜ਼ਾ ਆ ਰਿਹਾ ਅਤੇ ਸਾਰਿਆਂ ਨੂੰ ਮੈਂ ਪਾਤੜਾਂ ਵਾਸੀਆਂ ਨੂੰ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਆਓ, ਇੰਜੋਏ ਕਰੋ ਅਤੇ ਮਜ਼ਾ ਲਓ ਅਤੇ ਆਪਣੇ ਆਪਣੇ ਫੈਮਲੀਆਂ ਨੂੰ, ਬੱਚਿਆਂ ਨੂੰ ਲੈ ਕੇ ਆਹ ਮੇਲੇ ਦਾ ਆਨੰਦ ਮਾਣੋ। ਅਤੇ ਪਾਤੜਾਂ ਮੰਡੀ ਦੇ ਵਿੱਚ, ਪੰਜ ਕਿੱਲਾ ਮੰਡੀ ਦੇ ਵਿੱਚ ਇਹ ਮੇਲਾ ਲੱਗਿਆ ਹੋਇਆ ਜੀ। ਸਾਰੇ ਹਲਕਾ ਵਾਸੀਆਂ ਨੂੰ ਮੈਂ ਤਾਂ ਇਹ ਕਹਿਣਾ ਚਾਹੂੰਗਾ ਕਿ
ਇੱਥੇ ਪਾਤੜਾਂ ਦੇ ਲਾਗੇ ਲਾਗੇ ਕਾਫੀ ਜ਼ਿਆਦਾ ਪਿੰਡ ਹੈ, ਮੇਰੇ ਖਿਆਲ 'ਚ ਹਜ਼ਾਰਾਂ ਪਿੰਡ ਹੈ, ਕਿਉਂਕਿ ਇਸ ਪਟਿਆਲੇ ਜ਼ਿਲ੍ਹੇ ਦੇ ਸ਼ਾਇਦ ਹੋ ਸਕਦਾ ਕਾਫੀ ਲੋਕ ਆਉਣਗੇ। ਅੱਜ ਪਹਿਲਾ ਦਿਨ ਸੀਗਾ, ਕਾਫੀ ਭੀੜ ਭੜੱਕਾ ਹੈ। ਮੇਲੇ ਦੇ ਉੱਤੇ ਝੂਲੇ ਲੱਗ ਰਹੇ, ਜਿਹੜੇ ਕਿ ਝੂਲੇ ਝੂਲਣ ਵਾਸਤੇ ਵੀ ਛੋਟੇ ਬੱਚੇ ਵੀ ਆ, ਕੁਛ ਲੇਡੀਜ਼ ਵੀ ਆ, ਕਈ ਤਰ੍ਹਾਂ ਦੇ ਲੋਕ ਆ ਰਹੇ ਆ। ਕੀ ਲੱਗਦਾ ਤੁਹਾਨੂੰ ਜੇ ਇੱਥੇ ਇੰਨੇ ਥੋੜ੍ਹੇ ਥਾਂ ਦੇ ਵਿੱਚ ਜੇ ਬਾਈ ਚਾਂਸ ਹੋਰ ਸਾਰੇ ਪਿੰਡਾਂ ਦੇ ਵਿੱਚੋਂ ਇੱਥੇ ਲੋਕ ਮੇਲਾ ਦੇਖਣ ਆ ਗਏ ਔਰ ਕਿਸ ਤਰ੍ਹਾਂ ਦਾ ਮਹਿਸੂਸ ਹੋਊਗਾ ਕਿ ਇੱਥੇ ਨਾ ਪੂਰੀ ਜਗ੍ਹਾ ਹੋਈ ਤਾਂ?
ਦੇਖੋ ਜੀ, ਪਹਿਲਾਂ ਤਾਂ ਇਹ ਉਰੇ ਮੇਲੇ ਵਾਲਿਆਂ ਨੇ ਪ੍ਰਬੰਧ ਬਹੁਤ ਵਧੀਆ ਕੀਤਾ ਹੋਇਆ ਜੀ। ਪੱਖੇ ਲੱਗੇ ਹੋਏ ਨੇ ਜੀ ਅਤੇ ਅੰਦਰ ਸ਼ੈੱਡ ਹੈ ਜੀ। ਕੋਈ ਮੰਨ ਲਓ ਬਾਰਿਸ਼ ਦਾ ਮੌਸਮ ਵੀ ਹੁੰਦਾ ਤਾਂ ਸਾਰੀ ਪੱਕਾ ਸ਼ੈੱਡ ਹੈ, ਸਾਰੀ ਪੱਕੀ ਜਗ੍ਹਾ ਹੈ। ਕਾਰ ਪਾਰਕਿੰਗ ਬਹੁਤ ਵਧੀਆ ਜੀ। ਸਭ ਤੋਂ ਮੇਨ ਗੱਲ ਇਹ ਹੈ ਜੀ ਵੀ ਵੀਹ ਰੁਪਏ ਟਿਕਟਾਂ, ਵੀਹ ਰੁਪਏ ਟਿਕਟ ਬਹੁਤ ਸਸਤਾ ਉਹ ਐਂਟਰੀ ਜਿਹੜੀ ਇਹਨਾਂ ਨੇ ਰੱਖੀ ਹੈ ਕੁੱਲ ਵੀਹ ਰੁਪਏ 'ਚ। ਮੈਂ ਤਾਂ ਇਹ ਕਹਿੰਦਾ ਜੀ, ਸਾਰੇ ਪਟਿਆਲੇ ਤੱਕ ਜਿੰਨਾ ਵੀ ਆਪਣਾ ਇੱਧਰ ਸੁਨਾਮ ਆ ਗਿਆ, ਖਨੌਰੀ ਆ ਗਿਆ, ਦਿੜਬਾ ਆ ਗਿਆ, ਸਾਰੇ ਲੋਕਾਂ ਤੱਕ ਇਹ ਤੁਹਾਡੀ ਖਬਰ ਪਹੁੰਚਣੀ ਚਾਹੀਦੀ ਹੈ ਅਤੇ ਲੋਕ ਵੀ ਹੋਰ ਸੋਸ਼ਲ ਮੀਡੀਆ ਦਾ ਜ਼ਮਾਨਾ, ਤੁਸੀਂ ਵੱਧ ਤੋਂ ਵੱਧ ਇਹਨੂੰ ਲਿੰਕ ਸ਼ੇਅਰ ਕਰੋ ਅਤੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ।
ਅਸੀਂ ਕੁਛ ਜਿਹੜੇ ਮੇਲੇ ਮੇਲੇ ਜਿਹੜੇ ਨੇ ਮੇਲਾ ਲਾਇਆ ਉਹਨਾਂ ਨਾਲ ਵੀ ਗੱਲ ਕਰਨੀ ਚਾਹਾਂਗੇ ਅਸੀਂ ਥੋੜ੍ਹਾ ਜਿਹਾ। ਅਤੇ ਕਿਸ ਤਰ੍ਹਾਂ ਦੇ ਮੇਲੇ ਦੇ ਪ੍ਰਬੰਧ ਹੈ ਤੁਹਾਡੇ ਵੱਲੋਂ? ਕਾਫੀ ਜ਼ਿਆਦਾ ਇਸ ਇਲਾਕੇ ਦੇ ਵਿੱਚ ਨਾ ਕਾਫੀ ਲੰਮੇ ਸਮੇਂ ਬਾਅਦ ਇਹ ਮੇਲਾ ਲੱਗਿਆ ਹੈ, ਕਿਉਂਕਿ ਪਾਤੜਾਂ ਇਲਾਕੇ ਦੇ ਵਿੱਚ ਤਕਰੀਬਨ ਇੱਕ ਸੌ ਦਸ ਪਿੰਡ ਆਉਂਦੇ ਆ ਪਾਤੜਾਂ, ਜਿਹੜਾ ਕਿ ਹਲਕਾ ਸ਼ੁਤਰਾਣੇ ਦੇ ਵਿੱਚ। ਔਰ ਇਸ ਮੇਲੇ ਦੇ ਵਿੱਚ ਕਿਸ ਤਰ੍ਹਾਂ ਦੇ ਤੁਹਾਡੇ ਪ੍ਰਬੰਧ ਹੈ? ਜੇਕਰ ਬਾਈ ਚਾਂਸ ਹੁਣ ਫਰਜ਼ ਕਰੋ ਅੱਜ ਪਹਿਲਾ ਦਿਨ ਸੀਗਾ ਔਰ ਪਹਿਲੇ ਦਿਨ ਹੀ ਇੰਨੀ ਭੀੜ ਭੜੱਕਾ ਹੈ, ਲੋਕਾਂ ਦਾ ਖੜ੍ਹਨ ਨੂੰ ਥਾਂ ਨਹੀਂ ਹੈਗਾ ਇੱਥੇ, ਜ- ਜਮਾਵੜਾ ਬਹੁਤ ਜ਼ਿਆਦਾ ਹੈ। ਮੇਲੇ ਦੇ ਉੱਤੇ ਰੌਣਕ ਬੜੀ ਵੱਡੀ ਲੱਗੀ ਹੋਈ ਆ, ਥਾਂ ਥਾਂ 'ਤੇ ਤੁਸੀਂ ਸਟਾਲਾਂ ਵੀ ਲਵਾਈਆਂ ਹੋਈਆਂ ਏ, ਹੋਰ ਵੀ ਕਈ ਤਰ੍ਹਾਂ ਦੇ ਪ੍ਰਬੰਧ ਕੀਤੇ ਆ। ਜੇਕਰ ਜ਼ਿਆਦਾ ਇਸ ਤੋਂ ਵੱਧ ਭੀੜ ਹੋਊਗੀ, ਤੁਸੀਂ ਕਿਸ ਤਰ੍ਹਾਂ ਦੇ ਪ੍ਰਬੰਧ ਹੋਰ ਕਰੋਗੇ, ਜਾਂ ਮੇਲੇ ਦੇ ਵਿੱਚ ਇੱਥੇ ਹੁਣ ਜੇਕਰ ਇਸ ਇਲਾਕੇ ਦੇ ਵਿੱਚੋਂ ਸਾਰੇ ਪਿੰਡਾਂ ਦੇ ਲੋਕ ਆਉਣਗੇ ਤਾਂ?
वैसे तो काफ़ी खुला ग्राउंड है जी इधर। अभी भी आपने देखा होगा, साइड भी है जी पीछे। थोड़ा ग्राउंड को हम और बड़ा कर लेंगे। बाकी आ, पब्लिक जितनी आए, मज़ा मिले उतना आएगा। अच्छा मेला लगा है, वो आप दिखा ही रहे हैं अपने वीडियो के माध्यम से। मेरे तो अपील यही है पातड़ा वासियों से कि मेले में ज़रूर आएँ, एक बार आ आके देखें मेला अपने।
ਜਿਵੇਂ ਕਿ ਦੱਸ ਰਹੇ ਸਨ ਕਿ ਮੇਲੇ ਦਾ ਭਰਪੂਰ ਆਨੰਦ ਲੈਣ ਵਾਸਤੇ ਪਾਤੜਾਂ ਇਲਾਕੇ ਦੇ ਲੋਕ ਵੱਧ ਚੜ੍ਹ ਕੇ ਆਉਣ, ਕਿਉਂਕਿ ਇਸ ਮੇਲੇ ਦੇ ਵਿੱਚ ਜਿਹੜਾ ਪ੍ਰੋਸੈਸ ਹੈ ਅੱਜ ਦਾ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਪਹਿਲਾ ਦਿਨ ਹੈ ਔਰ ਮੇਲੇ ਦੇ ਵਿੱਚ ਭੀੜ ਇੰਨੀ ਜ਼ਿਆਦਾ ਹੋਈ ਹੋਈ ਆ ਕਿ ਬਹੁਤ ਜ਼ਿਆਦਾ। ਪਰ ਇੱਕ ਮੇਲਾ ਪਾਤੜਾਂ ਇਲਾਕੇ ਦੇ ਵਿੱਚ ਇਸ ਤਰ੍ਹਾਂ ਦਾ ਮੇਲਾ ਪਹਿਲੀ ਵਾਰੀ ਆ ਰਿਹਾ ਇਹ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਤੁਹਾਨੂੰ ਦਰਖਾ ਦਰਸਾਏ ਕਿਸ ਤਰ੍ਹਾਂ ਦੇ ਇੱਥੇ ਚਿੜੀਆ ਘਰ ਜਾਂ ਕੋਈ ਕਿਸ ਤਰ੍ਹਾਂ ਦੇ ਬੱਚਿਆਂ ਵਾਸਤੇ ਪ੍ਰਬੰਧ ਕੀਤੇ ਆ, ਔਰ ਖਾਣ ਪੀਣ ਵਾਸਤੇ ਵੀ ਜਿਹੜੀਆਂ ਸਟਾਲਾਂ ਲਾਈਆਂ ਗਈਆਂ ਵੱਖਰੀਆਂ ਹੈ, ਔਰ ਝੂਲੇ ਵੀ ਜਿਹੜੇ ਕਾਫੀ ਉੱਚੇ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਪਾਤੜਾਂ ਇਲਾਕੇ ਦੇ ਲੋਕ ਜਿਹੜੇ ਕਿ ਇਹਨੂੰ ਕਿੰਨਾ ਕੁ ਪਸੰਦ ਕਰਨਗੇ।